ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਨਵੀਂ ਵੀਡੀਓ 'ਚ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਬਾਰਾਂ ਦੇ ਉੱਪਰ ਲੱਗਣ ਵਾਲੀਆਂ ਡਾਟਾਂ ਦੀ, ਕਿਉਂਕਿ ਇਸ ਘਰ ਵਿੱਚ ਹਰ ਬਾਰ ਤੇ, ਹਰ ਵਿੰਡੋ ਤੇ, ਹਰ ਦਰਵਾਜ਼ੇ ਤੇ ਡਾਟ ਹੀ ਬਣਨੀ ਹੈ, ਚਾਹੇ ਉਹ ਡਾਟ ਕਿਸੇ ਵੀ ਢੰਗ ਦੀ ਹੋਵੇ। ਜਿਵੇਂ ਤੁਸੀਂ ਇਹ ਬਣਦੀ ਦੇਖ ਰਹੇ ਹੋ, ਇਹ ਪੂਰੀ ਗੋਲ ਡਾਟ ਹੈ ਜਾਂ ਇੱਕ ਬਿੰਦੂ ਡਾਟ ਇਹਨੂੰ ਕਹਿ ਸਕਦੇ ਹਾਂ ਵੀ ਇੱਕ ਪ੍ਰਕਾਰ ਨਾਲ ਪੂਰੀ ਗੋਲ ਹੁੰਦੀ ਹੈ। ਇਹ ਕਈ ਤਰ੍ਹਾਂ ਦੀਆਂ ਡਾਟਾਂ ਬਣਦੀਆਂ ਜੀ, ਵੀ ਜਿਵੇਂ ਇਹ ਇੱਕ ਬਿੰਦੂ ਡਾਟ ਹੈ, ਇੱਕ ਪ੍ਰਕਾਰ ਨਾਲ ਬਣਦੀ ਹੈ, ਵੀ ਇੱਕ ਥਾਂ ਤੇ ਤੁਸੀਂ ਸੈਂਟਰ ਇਹਦਾ ਲਾ ਕੇ ਉਹਨੂੰ ਗੋਲਾਈ ਘੁਮਾ ਦਿਓਗੇ ਤਾਂ ਇਹ ਬਣ ਜੂ। ਕਈ ਡਾਟਾਂ ਇਸ ਤਰ੍ਹਾਂ ਦੀਆਂ ਜੀ, ਉਹਦੇ ਦੋ ਬਿੰਦੂ ਲੱਗਦੇ ਆ, ਦੋ ਪ੍ਰਕਾਰਾਂ ਲੱਗਦੀਆਂ, ਉਹ ਫੇਰ ਬਣਦੀ ਹੈ। ਇੱਕ ਡਾਟ ਆ, ਉਹਦੇ ਤਿੰਨ ਪ੍ਰਕਾਰਾਂ ਲੱਗਦੀਆਂ, ਜਿਹਦੀ ਇਹਨਾਂ ਡਾਟਾਂ ਦੀ ਆਪਾਂ ਆਉਣ ਵਾਲੇ ਸਮੇਂ 'ਚ ਫੇਰ ਕਿਸੇ ਦਿਨ ਗੱਲ ਕਰਾਂਗੇ ਵੀ ਉਹ ਡਾਟ ਕਿਹੜੀ ਹੁੰਦੀ ਹੈ, ਇਹ ਡਾਟ ਕਿਹੜੀ ਹੁੰਦੀ ਹੈ। ਇੱਕ ਡਾਟ ਬਿਲਕੁਲ ਥੱਲਿਓਂ ਸਿੱਧੀ ਹੁੰਦੀ ਹੈ, ਉਹ ਵੀ ਆਪਾਂ ਇਸ ਵਿੱਚ ਲੱਗਦੀ ਦਿਖਾਵਾਂਗੇ। ਇਸ ਘਰ ਦੇ ਵਿੱਚ ਜਾਂ ਤਾਂ ਆਹ ਪੂਰੀਆਂ ਗੋਲ ਡਾਟਾਂ ਲੱਗੀਆਂ ਜਾਂ ਜਿਹੜੀਆਂ ਕਿ ਥੱਲਿਓਂ ਬਿਲਕੁਲ ਸਿੱਧੀਆਂ ਡਾਟਾਂ ਹੈ ਉਹ ਲੱਗੀਆਂ। ਡਾਟ ਦੀ ਮਜ਼ਬੂਤੀ ਸਿਰਫ ਇਸ ਕਰਕੇ ਹੁੰਦੀ ਹੈ ਜੀ ਕਿਉਂਕਿ ਇੱਟਾਂ ਲਾਉਣ ਦਾ ਇੱਕ ਤਰੀਕਾ ਤੇ ਇੱਟਾਂ ਨੂੰ ਇੱਟਾਂ ਦੇ ਵਿੱਚ ਫਸਾਇਆ ਜਾਂਦਾ ਹੈ, ਕਿਉਂਕਿ ਜਦੋਂ ਸਰੀਆ ਸੀਮੈਂਟ ਨਹੀਂ ਸੀ ਤਾਂ ਉਹ ਇਹਨਾਂ ਕਾਰੀਗਰੀ ਨਾਲ ਹੀ ਸਾਰੀਆਂ ਖੜਦੀਆਂ ਸੀ। ਇਹਨਾਂ ਡਾਟਾਂ ਦੇ ਵਿੱਚ ਅਸੀਂ ਲੱਕੜ ਦੇ ਫਰਮੇ ਬਣਾਏ ਆ, ਤੁਸੀਂ ਸਾਹਮਣੇ ਲੱਗੇ ਦੇਖ ਰਹੇ ਹੋ। ਇਹਦੇ ਉੱਤੇ ਡਾਟ ਮੋੜ ਕੇ ਦੋ ਦੋ ਕੜੇ ਮੋੜੇ ਗਏ ਆ, ਇਹਦੇ ਉੱਤੇ ਬੰਦ ਲੋਟ ਦੇ ਦੋ ਕੜੇ ਮੋੜ ਕੇ ਉਸ ਤੋਂ ਬਾਅਦ ਕੰਧ ਕੱਢਤੀ। ਕੰਧ ਕੱਢ ਕੇ ਨਾਲ ਦੀ ਨਾਲ ਅਸੀਂ ਇਹ ਥੱਲਿਓਂ ਫਰਮੇ ਕੱਢ ਲਏ ਤਾਂ ਕਿ ਦੂਜੇ ਵਿੰਡੋ ਬਾਰੀਆਂ ਦੇ ਕੰਮ ਆ ਸਕਣ। ਪੂਰੇ ਘਰ ਦੇ ਵਿੱਚ ਮਤਲਬ ਪੰਦਰਾਂ ਵੀਹ ਦਰਵਾਜ਼ੇ ਹੋਣਗੇ, ਦਸ ਪੰਦਰਾਂ ਵਿੰਡੋਆਂ ਹੋਣਗੀਆਂ, ਉਹਨਾਂ ਦੇ ਵਿੱਚ ਇਹੀ ਕੰਮ ਆਈ ਗਏ ਫਰਮੇ। ਇੱਕ ਹੋ ਗਈ ਆਪਣੀ ਆ ਸਿੱਧੀ ਡਾਟ, ਜਿਹੜੀ ਕਿ ਥੱਲਿਓਂ ਬਿਲਕੁਲ ਸਿੱਧੀ ਹੁੰਦੀ ਹੈ। ਇਹਦੇ ਥੱਲੇ ਆਪਾਂ ਢੂਲਾ ਵੀ ਬਣਾ ਸਕਦੇ ਹਾਂ, ਪਰ ਅਸੀਂ ਇਹਦੇ ਥੱਲੇ ਢੂਲਾ ਨਹੀਂ ਬਣਾਇਆ, ਅਸੀਂ ਇੱਕ ਪਤਲਾ ਜਿਹਾ ਪੱਥਰ ਪਾਤਾ। ਇਹ ਪੱਥਰ ਕੰਧ ਦਾ ਵਜ਼ਨ ਨਹੀਂ ਚੱਕ ਸਕਦਾ, ਪਰ ਇਹ ਇੱਕ ਢੂਲੇ ਦੇ ਕੰਮ ਕਰੂਗਾ ਵੀ ਇਹ ਵਿੱਚ ਹੀ ਰਹਿ ਜਾਊਗਾ, ਤਾਂ ਕਿ ਢੂਲੇ ਦੀ ਖੋਲ ਖਲਾਈ ਟਾਈਮ ਦੀ ਬਚਤ ਹੋ ਸਕੇ। ਇਹ ਪਤਲਾ ਪੱਥਰ ਪਾ ਕੇ ਇੱਕ ਇੰਚੀ ਵਾਲਾ ਇਹਦੇ ਉੱਤੇ ਆ ਇੱਕ ਡਾਟ ਲਾਤੀ। ਜਦੋਂ ਇਹ ਡਾਟ ਪੂਰੀ ਲੱਗ ਜੂਗੀ ਉਦੋਂ ਇਹ ਆਪਦਾ ਵਜ਼ਨ ਆਪੇ ਚੱਕ ਲੂਗਾ ਚੱਕ ਲੂਗੀ ਤੇ ਉਤਲੀ ਕੰਧ ਦਾ ਵੀ ਜਿੰਨਾ ਮਰਜ਼ੀ ਵਜ਼ਨ ਇਹ ਤੇ ਪਾਓ, ਇਹ ਮਤਲਬ ਹਿਲਦੀ ਨਹੀਂ ਜਾਂ ਕਹਿ ਲਓ ਕਮਜ਼ੋਰ ਨਹੀਂ ਹੈ ਇਹ ਡਾਟ। ਪਰ ਇਹਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਵੀ ਕੱਲੀਆਂ ਇੱਟਾਂ ਤੇ ਆ ਚੂਨਾ ਹੀ ਵਰਤਿਆ ਜਾ ਰਿਹਾ, ਵੀ ਇਹਦੇ ਵਿੱਚ ਵੀ ਕੋਈ ਸਰੀਆ, ਸੀਮੈਂਟ ਜਾਂ ਬਜਰੀ ਨਹੀਂ ਲੱਗ ਰਿਹਾ ਜਿਵੇਂ ਅੱਜ ਕੱਲ੍ਹ ਲਾਇਆ ਜਾਂਦਾ ਹੈ। ਦੇਖੋ ਇਹ ਡਾਟ ਪੂਰੀ ਹੋ ਚੁੱਕੀ ਹੈ ਤੇ ਇਹ ਡਾਟ ਦੇ ਵਿੱਚ ਹੁਣ ਜਿਹੜਾ ਵਿਚਾਲਾ ਹੈ ਉੱਥੇ ਇਹ ਇੱਟਾਂ ਦਾ ਫਸਣਾ ਸ਼ੁਰੂ ਹੋ ਗਿਆ। ਜਿਵੇਂ ਆਪਾਂ ਕਿਸੇ ਚੀਜ਼ 'ਚ ਕੋਈ ਫਾਨਾ ਲਾ ਦਿੰਦੇ ਆ, ਉਸ ਭਾਸ਼ਾ 'ਚ ਇਹਨੂੰ ਅਸੀਂ ਆਪਦੀ ਭਾਸ਼ਾ 'ਚ ਚਾਬੀ ਕਹਿੰਦੇ ਆ, ਵੀ ਕਿਸੇ ਚੀਜ਼ ਨੂੰ ਮਤਲਬ ਜਿੰਦਾ ਲਾ ਦੇਣਾ ਜਾਂ ਲੌਕ ਕਰ ਦੇਣਾ ਕਹਿ ਲਓ।
ਜਾਂ ਉਹਨੂੰ ਪੱਕਾ ਕਰ ਦੇਣਾ ਕਹਿ ਲਓ। ਆਹ ਚਾਬੀ ਲਾਈ ਜਾ ਰਹੀ ਆ, ਉੱਤੇ ਇੱਟ ਧਰ ਕੇ ਉਹਨੂੰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਉਹਨੂੰ ਵਿੱਚ ਫਸਾਇਆ ਜਾ ਰਿਹਾ ਤਾਂ ਕਿ ਇਹਦੀ ਹੱਲਣ ਦੀ ਗੁੰਜਾਇਸ਼ ਨਾ ਰਹੇ। ਇਸ ਘਰ ਦੀਆਂ ਕੁਝ ਸਿੱਧੀਆਂ ਤੇ ਕੁਝ ਪੂਰੀਆਂ ਗੋਲ ਡਾਟਾਂ ਅੰਦਰਲੀਆਂ ਸਾਰੀਆਂ ਲੱਗ ਚੁੱਕੀਆਂ। ਆਹ ਬਾਹਰ ਇੱਕ ਬਰਾਂਡਾ ਹੈ, ਇਹਦੇ ਤਿੰਨ ਗੇਟ ਥੋੜ੍ਹੇ ਜਿਹੇ ਬਾਹਰ ਨੂੰ ਹੈ, ਤਿੰਨ ਸਾਢੇ ਤਿੰਨ ਫੁੱਟ, ਬਾਕੀ ਦੋ ਵੱਡੇ ਗੇਟ ਆ ਉਹ ਥੋੜ੍ਹੇ ਜਿਹੇ ਅੰਦਰ ਨੂੰ ਹੈ। ਆਹ ਸਾਈਡ ਤੋਂ ਤੁਹਾਨੂੰ ਦਿਖ ਰਿਹਾ। ਇਹਦੇ ਦੋ ਭਾਗ ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ, ਪਹਿਲਾਂ ਨਿਉਆਂ ਦਾ, ਫਿਰ ਨਿਉਆਂ ਤੋਂ ਲੈ ਕੇ ਸਵਾ ਸੱਤ ਫੁੱਟ ਤੱਕ ਦਾ, ਪਰ ਹੁਣ ਇਹ ਡਾਟਾ ਦਾ ਦੇਖ ਰਹੇ ਹਾਂ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਉਹੀ ਡਾਟਾ ਜਿਹੜੀ ਤੁਸੀਂ ਲੱਗਦੀ ਦੇਖੀ ਹੈ। ਇਹਦੇ ਉੱਤੇ ਕੰਧ ਕੱਢ ਦਿੱਤੀ ਗਈ ਹੈ ਪੂਰੀ ਦੀ ਪੂਰੀ, ਕਿਉਂਕਿ ਪੁਰਾਣੇ ਸਮੇਂ 'ਚ ਇਸੇ ਤਰ੍ਹਾਂ ਦੀਆਂ ਡਾਟਾਂ ਲਾਈਆਂ ਜਾਂਦੀਆਂ ਸੀ, ਚਾਹੇ ਉਹ ਗੋਲ ਹੋਣ, ਚਾਹੇ ਥੱਲਿਓਂ ਸਿੱਧੀਆਂ ਹੋਣ ਜਾਂ ਥੋੜ੍ਹੀ ਗੋਲਾਈ ਵਾਲੀਆਂ ਹੋਣ, ਪੂਰੀਆਂ ਗੋਲ ਨਾ ਹੋਣ। ਪਰ Punjab ਦੇ ਵਿੱਚ ਇਹ ਗੋਲ ਹੀ ਡਾਟਾਂ ਲਾਈਆਂ ਗਈਆਂ, ਸਿੱਧੀਆਂ ਡਾਟਾਂ ਬਹੁਤ ਘੱਟ ਲਾਈਆਂ ਗਈਆਂ। ਮੈਨੂੰ ਤਾਂ ਪਤਾ ਲੱਗਿਆ ਵੀ ਇੱਕ ਮੈਂ ਵੀਡੀਓ ਪਾਈ ਸੀ ਇਸ ਡਾਟ ਦੀ ਵੀ ਇਹ ਇਸ ਤਰ੍ਹਾਂ ਦੀਆਂ ਵੀ ਡਾਟਾਂ ਲੱਗ ਜਾਂਦੀਆਂ, ਤਾਂ ਮੈਨੂੰ ਕਈਆਂ ਨੇ, ਮੇਰੇ ਮਿਸਤਰੀ ਭਰਾਵਾਂ ਨੇ ਕਿਹਾ ਵੀ ਇਹ ਡਾਟ ਹੀ ਨਹੀਂ ਹੈਗੀ, ਇਹ ਸਹੀ ਨਹੀਂ ਬਣੀ, ਇਹਦੀ ਤੂੰ ਚਾਬੀ ਨਹੀਂ ਸਹੀ ਲਾਈ, ਇਹ ਡਾਟ ਡਿੱਗ ਪਊਗੀ, ਇਹ ਡਾਟ ਐਂ ਬਣਦੀ ਨਹੀਂ ਹੁੰਦੀ। ਕਾਰਨ ਕੀ ਹੈ ਵੀ ਉਹਨਾਂ ਨੇ ਸ਼ਾਇਦ ਜਾਂ ਤਾਂ ਦੇਖੀਆਂ ਨਹੀਂ ਇਸ ਤਰ੍ਹਾਂ ਦੀਆਂ ਡਾਟਾਂ, ਜਾਂ ਉਹਨਾਂ ਨੇ ਕਿਤੇ ਲਾਈਆਂ ਨਹੀਂ। ਪਰ ਇਹ ਡਾਟਾਂ ਐਂ ਵੀ ਬਣਦੀਆਂ, ਬਹੁਤ ਢੰਗ ਹੈ, ਇਹ ਸੱਤ ਅੱਠ ਤਰ੍ਹਾਂ ਦੀਆਂ ਡਾਟਾਂ ਬਣਦੀਆਂ, ਜਿਹਦੇ 'ਚ ਆਪਾਂ ਫੇਰ ਇੱਕ ਦਿਨ ਕੋਈ ਖਾਸ ਵੀਡੀਓ ਇਕੱਲੀਆਂ ਡਾਟਾਂ 'ਤੇ ਬਣਾਵਾਂਗੇ ਤਾਂ ਕਿ ਆਪਾਂ ਨੂੰ ਪੂਰਾ ਪਤਾ ਲੱਗ ਸਕੇ, ਤਾਂ ਕਿ ਆਪਾਂ ਇੱਕ ਦੂਜੇ ਦੀ ਕੋਈ ਗਲਤੀ ਨਾ ਕੱਢੀਏ। ਅੱਗੇ ਤੁਸੀਂ ਆਹ ਗੋਲ ਡਾਟਾਂ ਬਣੀਆਂ ਦੇਖ ਰਹੇ ਹੋ, ਇਹਦੇ ਜਿਹੜੇ ਫਰਮੇ ਸੀ ਲੱਕੜ ਵਾਲੇ ਉਹ ਨਾਲ ਦੀ ਨਾਲ ਥੱਲਿਓਂ ਕੱਢ ਦਿੱਤੇ ਗਏ ਤਾਂ ਕਿ ਉਹ ਦੂਜੇ ਗੇਟ ਦੇ ਕੰਮ ਆ ਸਕਣ। ਇਹ ਜਿਹੜੀਆਂ ਗੋਲ ਡਾਟਾਂ ਇਹ ਤਾਂ ਅਸੀਂ ਫਿਰ ਵੀ ਚੂਨੇ ਚ ਲਾਈਆਂ, ਪਰ ਇੱਥੇ ਜਿਹੜੇ ਪੁਰਾਣੀਆਂ ਹਵੇਲੀਆਂ ਜਾਂ ਪੁਰਾਣੇ ਥਾਵੇਂ ਦੇਖੀ ਜਾਂਦੇ, ਪੁਰਾਣੇ ਘਰ ਦੇਖੀ ਜਾਂਦੇ, ਉੱਥੇ ਇਹ ਡਾਟਾਂ ਜਿਹੜੀਆਂ ਗੋਲ ਹੈ ਪੂਰੀਆਂ ਗਾਰੇ ਚ ਲਾਈਆਂ ਹੋਈਆਂ, ਜਿਨ੍ਹਾਂ ਦੀ ਮੈਂ ਵੀਡੀਓ ਵੀ ਪਾਊਂਗਾ, ਵਿੱਚੋਂ ਗਾਰਾ ਉਂਝ ਕੁਛ ਨਿਕਲਦਾ ਦਿਖਾਊਂਗਾ ਵੀ ਇਹ ਸਾਰੀਆਂ ਗਾਰੇ 'ਚ ਖੜੀਆਂ, ਕਿਉਂ ਇਹਨਾਂ ਦੀ ਆਪਣੇ ਆਪ 'ਚ ਇੱਕ ਤਾਕਤ ਬਣ ਜਾਂਦੀ ਹੈ। ਕਿਉਂਕਿ ਡਾਟਾਂ ਬਣਾਉਣ ਦੀ ਇੱਕ ਆਪਣੀ ਕਲਾ ਹੈ, ਆਪਣੀ ਹੀ ਇੱਕ ਕਾਰੀਗਰੀ ਹੈ। ਇਹਦੇ ਵਾਸਤੇ ਆਪਾਂ ਨੂੰ ਹੋਰ ਕਿਸੇ ਵੀ ਚੀਜ਼ ਦੀ ਬਹੁਤੀ ਲੋੜ ਨਹੀਂ ਪੈਂਦੀ, ਸਿਰਫ ਦੋ ਤਿੰਨ ਚੀਜ਼ਾਂ ਹੀ ਮੁੱਖ ਤੌਰ 'ਤੇ ਚਾਹੀਦੀਆਂ। ਪਹਿਲਾਂ ਜਿਵੇਂ ਇੱਟਾਂ ਹੋ ਗਿਆ, ਚੂਨਾ ਹੋ ਗਿਆ। ਜਿਹੜੀ ਸਭ ਤੋਂ ਮੁੱਖ ਗੱਲ ਹੈ ਉਹ ਹੈ ਸਮਝਦਾਰ ਕਾਰੀਗਰ ਦੀ, ਜਿਹਨੇ ਵੀ ਇਹ ਡਾਟਾਂ ਬਣਾਈਆਂ। ਅਗਲੀ ਵੀਡੀਓ ਦੇ ਵਿੱਚ ਉਹਦੇ ਨਾਲ ਵੀ, ਮਿਸਤਰੀ ਨਾਲ ਵੀ ਗੱਲਬਾਤ ਕਰਾਂਗੇ। ਉਹ ਬਹੁਤ ਹੀ ਜ਼ਿਆਦਾ ਸਮਝਦਾਰ ਮਿਸਤਰੀ ਹੈ। ਸਮਝਦਾਰ ਦੇ ਅਰਥ ਇਹ ਹੁੰਦੇ ਵੀ ਜਿਹੜੀ ਵੀ ਚੀਜ਼ ਕੋਈ ਕਿਸੇ ਨੂੰ ਆਪਾਂ ਸਮਝਾ ਦਈਏ ਤਾਂ ਉਹ ਉਵੇਂ ਬਣਾ ਦੇ, ਉਹਨੂੰ ਸਮਝਦਾਰ ਕਾਰੀਗਰ ਕਿਹਾ ਜਾਂਦਾ। ਉਹ ਸਾਰੇ ਕਾਰੀਗਰ ਵਧੀਆ ਹੈ, ਆਪਣੇ ਆਪਣੇ ਢੰਗ ਨਾਲ ਬਹੁਤ ਸੋਹਣਾ ਕੰਮ ਕਰ ਰਹੇ ਹੈ, ਪਰ ਇਹ ਕੰਮ ਘੱਟ ਹੋ ਰਿਹਾ, ਤਾਂ ਕਰਕੇ ਮੈਂ ਕਹਿ ਰਿਹਾ ਵੀ ਇਸ ਕੰਮ ਨੂੰ ਥੋੜ੍ਹਾ ਜਿਹਾ ਸਾਨੂੰ ਸਮਝਣ ਦੀ ਲੋੜ ਪੈਣੀ ਹੈ।
ਹੁਣ ਦੇਖੀਏ ਤਾਂ ਇਹ ਘਰ ਦਾ ਬਾਹਰਲਾ ਪਾਸਾ। ਹੁਣ ਇਹ ਬਰਾਂਡੇ ਦੇ ਗੇਟ ਵੀ ਬਣ ਚੁੱਕੇ ਆ, ਉੱਥੇ ਢੂਲਾ ਹੋਇਆ ਵਾ। ਤੇ ਬਾਹਰਲੇ ਪਾਸੇ ਜਿੰਨੀਆਂ ਵੀ ਆਪਣੀਆਂ ਰਹਿੰਦੀਆਂ ਵਿੰਡੋਆਂ ਸੀਗੀਆਂ, ਦਰਵਾਜ਼ੇ ਸੀ, ਉਹ ਪੂਰੇ ਬਣ ਚੁੱਕੇ ਆ। ਜਿਵੇਂ ਆਹ ਵਿੰਡੋਆਂ ਦੇ ਤੁਸੀਂ ਗਲਾਈ ਲੱਗੀ ਵੀ ਦੇਖ ਰਹੇ ਹੋ। ਆਹ ਤੀਜਾ ਇੱਕ ਜਿਹੜਾ ਦਰਵਾਜ਼ਾ ਆਊਗਾ, ਇਹ ਕਿਸੇ ਕਾਰਨ ਕਰਕੇ ਇਹਦੇ ਆ ਸਿੱਧੀ ਡਾਟ ਲਾਈ ਹੈ ਤੇ ਇਹਦੇ ਨਾਲ ਆ ਵਿੰਡੋ ਹੈ, ਇਹਦੇ ਵੀ ਸਿੱਧੀ ਡਾਟ ਹੈ। ਤੇ ਵੀ ਇਹ ਬਾਹਰਲਾ ਪਾਸਾ ਘਰ ਦਾ। ਬਾਕੀ ਇਸ ਤੋਂ ਬਾਅਦ ਤੁਹਾਨੂੰ ਬਸ ਇੱਕ ਛੱਤ ਬਣਦੀ ਦਿਖਾਉਣੀ ਹੈ ਵੀ ਛੱਤ ਅਸੀਂ ਕਿਵੇਂ ਲਾਵਾਂਗੇ, ਤੇ ਉਹਦੇ ਉੱਤੇ ਵੀ ਕੋਈ ਲੈਂਟਰ ਜਾਂ ਸਰੀਆ ਨਹੀਂ ਪਾਇਆ ਜਾਊਗਾ, ਉੱਥੇ ਵੀ ਡਾਟ ਹੀ ਬਣਨੀ ਹੈ। ਅਸੀਂ ਹੋਰ ਵੀ ਕਈ ਢੰਗ ਦੇ ਸੋਚੇ ਸੀ, ਜੇ ਉੱਥੋਂ ਉਸ ਤਰ੍ਹਾਂ ਦਾ ਸਮਾਨ ਮਿਲ ਗਿਆ ਤਾਂ ਉਹ ਛੱਤ ਅਸੀਂ ਉਵੇਂ ਬਣਾਵਾਂਗੇ ਤੇ ਨਹੀਂ ਡਾਟ ਲਾਵਾਂਗੇ। ਇਸ ਤੋਂ ਬਾਅਦ ਆਪਣੀ ਜਿਹੜੀ ਆਉਣ ਵਾਲੀ ਵੀਡੀਓ ਆ ਉਹ ਛੱਤ ਦੀ ਆਊਗੀ ਵੀ ਛੱਤ ਅਸੀਂ ਕਿਵੇਂ ਬਣਾਉਂਦੇ ਆ। ਤੇ ਬਾਕੀ ਵੀਰੋ ਸਾਡੇ ਨਾਲ ਜੁੜੇ ਰਹੋ, ਇਸ ਘਰ ਨੂੰ ਬਣਦਾ ਜ਼ਰੂਰ ਦੇਖੋ ਤੇ ਇਸ ਘਰ ਦੀਆਂ ਦੋ ਪਹਿਲਾਂ ਵਾਲੀਆਂ ਵੀਡੀਓ ਜ਼ਰੂਰ ਦੇਖੋ। ਇੱਕ ਪਹਿਲਾ ਭਾਗ ਆਇਆ ਨਿਉਆਂ ਤੱਕ ਦਾ, ਨਿਉਆਂ ਤੋਂ ਬਾਅਦ ਸੱਤ ਫੁੱਟ ਤੱਕ ਦਾ ਆਇਆ ਪਿਆ, ਇਹ ਉਹਦਾ ਤੀਜਾ ਭਾਗ ਹੈ ਇਸੇ ਘਰ ਦਾ। ਬਾਕੀ ਵੀਰੋ ਘਰ ਦਾ ਜੋ ਨਮੂਨਾ ਹੈ, ਜੋ ਨਕਸ਼ਾ ਹੈ, ਉਹ ਮਾਲਕ ਦੀ ਪਸੰਦ ਹੈ, ਉਹਦੀ ਪਸੰਦ ਦਾ ਹੋਣਾ ਵੀ ਚਾਹੀਦਾ ਕਿਉਂਕਿ ਉਹ ਪੈਸੇ ਲਾ ਰਿਹਾ ਹੈ, ਉਹਦੀ ਬਹੁਤ ਜ਼ਿਆਦਾ ਮਿਹਨਤ ਲੱਗ ਰਹੀ ਹੈ ਇਸ ਘਰ 'ਤੇ। ਉਹਦਾ ਇੱਕ ਸੁਪਨਾ ਹੈ ਵੀ ਮੇਰਾ ਇਸ ਤਰ੍ਹਾਂ ਦਾ ਘਰ ਹੋਣਾ ਚਾਹੀਦਾ। ਜੇਕਰ ਅਸੀਂ ਉਸੇ ਢੰਗ ਦਾ ਘਰ ਬਣਾ ਕੇ ਉਹਨੂੰ ਦੇ ਦਈਏ ਤਾਂ ਅਸੀਂ ਆਪਣੇ ਆਪ ਨੂੰ ਕਾਮਯਾਬ ਸਮਝਾਂਗੇ, ਕਿਉਂਕਿ ਹਰ ਕਿਸੇ ਦੀ ਆਪਣੀ ਆਪਣੀ ਪਸੰਦ ਹੁੰਦੀ ਹੈ, ਆਪਣੀ ਆਪਣੀ ਸੋਚ ਹੁੰਦੀ ਹੈ। ਕਿਸੇ ਨੂੰ ਕੋਈ ਨਕਸ਼ਾ ਸੋਹਣਾ ਲੱਗਦਾ, ਕਿਸੇ ਨੂੰ ਕੋਈ। ਤੇ ਮੈਂ ਸਮਝਦਾ ਵੀ ਸੋਹਣੇ ਦੀ ਕੋਈ ਪਰਿਭਾਸ਼ਾ ਨਹੀਂ ਹੁੰਦੀ, ਇਹ ਤੁਹਾਡਾ ਮੰਨਣਾ ਹੈ, ਤੁਹਾਡੀ ਮਨੌਤ ਹੁੰਦੀ ਹੈ ਵੀ ਤੁਹਾਨੂੰ ਕੀ ਸੋਹਣਾ ਲੱਗਦਾ। ਬਾਕੀ ਵੀਰੋ ਘਰ ਸਾਰੇ ਸੋਹਣੇ ਹੁੰਦੇ ਆ। ਜੇ ਕਿਸੇ ਮੇਰੇ ਵੀਰ ਨੇ ਕੋਈ ਇਸ ਤਰ੍ਹਾਂ ਦਾ ਘਰ ਬਣਾਉਣਾ ਹੋਵੇ ਤਾਂ ਉਹ ਸਾਡੇ ਨਾਲ ਰਾਬਤਾ ਕਰ ਸਕਦਾ ਹੈ। ਮੇਰਾ ਨੰਬਰ ਇਸ ਵੀਡੀਓ ਦੇ ਪੋਸਟਰ ਦੇ ਉੱਤੇ ਲੱਗਿਆ ਹੁੰਦਾ ਹੈ, ਉੱਥੋਂ ਤੁਸੀਂ ਲੈ ਸਕਦੇ ਹੋ ਤੇ ਸਾਡੇ ਨਾਲ ਕੋਈ ਵੀ ਜਾਣਕਾਰੀ ਸਾਂਝੀ ਕਰਨੀ ਹੋਵੇ ਤਾਂ ਕਰ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ।